ਭੈਣ ਜੀ, ਗਾਂਹ ਆਇਓ, ਥੋੜਾ ਜਿਹਾ ਸਮਾਨ ਚੁੱਕਿਓ।
ਗਾਂਹ ਤੁਸੀਂ ਆਂਦੀ ਲੰਘ ਜਾਓ। ਹਾਂ।
ਹਾਏ, ਸਮਾਨ ਚੁੱਕੋ ਤੁਸੀਂ।
ਉਹ ਦੱਸ ਉੱਧਰ ਦੀ ਆ ਜਾਓ, ਇੱਥੇ ਫੱਟੀ ਤੇ ਬਹਿ ਜਾਓ।
ਆ ਆਏ ਹਾਏ, ਤੁਸੀਂ ਸਾਲਮ ਕੀਤਾ ਆਟੋ?
ਦੱਸ ਤੇ ਤੂੰ ਰਜਿਸਟਰੀ ਕਰਾ ਲਈ ਆਟੋ ਦੀ? ਇੱਥੇ ਆ ਕੇ ਬਹਿ ਜਾ ਚੱਜ ਨਾਲ।
ਨਹੀਂ, ਆਪਣਾ ਸਮਾਨ ਤੇ ਚੁੱਕੋ।
ਸਮਾਨ ਇੱਥੇ ਹੀ ਰਹਿਣਾ ਵਾ ਗਾਂਹ ਇਹ।
ਆ ਕਿੱਡੀ ਲੜਾਕੀ।
ਹਾਂ, ਚੱਲ ਭਾ, ਤੂੰ ਕੀ ਢੀਕਣ ਡਿਆ ਵਾ? ਲੜਾਕੀ ਨੂੰ ਨਾ ਗਾੜੀ ਮੈਂ ਤੇਰੇ ਗਲ ਪੈ ਗਈ ਆਂ?
ਨਹੀਂ, ਮੈਂ ਬਸ ਤੁਹਾਨੂੰ ਇੰਨਾ ਕਿਹਾ, ਆਪਣਾ ਸਮਾਨ ਚੁੱਕੋ।
ਸਮਾਨ ਇੱਥੇ ਹੀ ਰਹਿਣਾ, ਬੜਾ ਕੀਮਤੀ ਸਮਾਨ ਆ ਮੈਂ ਲਿਆਂਦਾ।
ਇਹ ਸਾਲਮ ਕਰ ਲਓ ਫਿਰ ਆਟੋ।
ਹਾਂ, ਸਾਲਮ ਕੀਤਾ ਵਾ, ਤੂੰ ਉੱਤਰ ਦੀ ਬਣ।
ਤੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈਗੀ?
ਨਹੀਂ, ਚੁੱਪ ਕਰ ਗਾਂਹ, ਮੈਂ ਅੱਗੇ ਬੜੀ ਖੱਪੀ ਆਈ ਬਾਜ਼ਾਰਾਂ ਦੇ ਵਿੱਚ।
ਕਿੰਨੀ ਲੜਾਕੀ ਜਨਾਨੀ ਹੈ।
ਦੱਸ, ਸਵਾਰੀਆਂ ਨੂੰ ਤੇ ਹੁੰਦਾ ਵਾ ਬਸ ਭਾ ਕਿ ਇੱਥੇ ਹੀ ਬਹਿ ਜਾਈਏ, ਕੋਈ ਸਵਾਰੀ ਆ ਜਾਏ ਤੇ ਇੱਥੇ ਬਹਿ ਜਾਈਏ, ਕੋਈ ਸਵਾਰੀ ਆ ਜਾਏ ਤੇ ਇੱਥੇ ਬਹਿ ਜਾਈਏ।
ਦੇਖ,
ਫੱਟੀ ਤੇ ਇਹਨਾਂ ਦੀ ਟਿਕਦੀ ਨਹੀਂ ਹੈ।
ਕਿੰਨੀ ਲੜਾਕੀ ਜਨਾਨੀ ਹੈ, ਦੱਸ।
ਦੱਸ, ਹੁਣ ਮੇਰੇ ਕੋ ਗੱਫੇ ਨਾ ਲੱਲੀ। ਹਾਂ,
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ ਨੀ ਨਾ, ਕੋਈ ਕਿਉਂ ਨਹੀਂ ਦੇਣੇ ਇਹਨਾਂ ਨੇ ਵੀਹ ਵੀਹ ਰੁਪਈਏ ਹੁੰਦੇ ਤੇ ਐ ਕਰਦੀਆਂ ਜਿਵੇਂ ਆਟੋ ਦੀ ਰਜਿਸਟਰੀ ਕਰਾ ਲਈ ਆ।
ਕੋਈ ਗੱਲ ਨਹੀਂ, ਕੋਈ ਕੋਈ
ਤੇ ਕਈ ਆਟੋ ਵਾਲਿਆਂ ਬੜੀ ਅੱਤ ਚੁੱਕੀ, ਉਹ ਹਰ ਮੋੜ ਤੇ ਖਿਲਾਰੀ ਜਾਊ, ਹਰ ਮੋੜ ਤੇ ਖਿਲਾਰੀ ਜਾਊ, ਜਿਵੇਂ ਘਰਾਂ ਤੋਂ ਸਵਾਰੀਆਂ ਕੱਢ ਲਿਆਉਣੀਆਂ ਬਾਹਰ। ਬੰਦਾ ਸਵਾਰ ਭਰ ਗਿਆ ਵਾ ਤੇ ਤੁਰ ਪਏ। ਤੁਸੀਂ ਵੀ ਭਾਜੀ ਬੜੀ ਲੇਟ ਆਏ ਜੇ।
ਤੁਸੀਂ ਤੁਸੀਂ ਮੈਨੂੰ ਦੱਸੋ ਵੀ ਮੈਂ ਮੈਂ ਖਲੋਤਾ ਕਿਤੇ।
ਨਹੀਂ ਨਹੀਂ, ਹੁਣ ਚਲੋ ਪਹੁੰਚਣ ਵਾਲੇ ਆ, ਉਤਾਰ ਦਿਓ। ਚਲੋ।